ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਹਾਂ ਇੰਗਲੈਂਡ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਕੱਲ ਚਾਰ ਜੁਲਾਈ ਨੂੰ ਬਰਤਾਨੀਆ ਦੇ ਵਿੱਚ ਜਨਰਲ ਇਲੈਕਸ਼ਨ ਹੋਈ ਸੀ, ਆਮ ਚੋਣਾਂ ਹੋਈਆਂ ਸੀ, ਜਿਸ ਜੋ ਕਿ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇਰ ਦਸ ਵਜੇ ਤੱਕ ਜਿਹੜੀ ਚੱਲੀਆਂ, VOTING ਹੋਈ ਤੇ ਰਾਤ ਗਿਆਰਾਂ ਵਜੇ ਤੋਂ ਬਾਅਦ ਜਿਹੜੇ ਆ ਇਹ ਚੋਣ ਨਤੀਜੇ ਜਿਹੜੇ ਆਉਣੇ ਸ਼ੁਰੂ ਹੋ ਗਏ ਸਨ। ਪਰ ਸਵੇਰੇ ਪੰਜ ਵਜੇ ਦੇ ਕਰੀਬ ਜਿਹੜਾ ਸਥਿਤੀ ਸਪਸ਼ਟ ਹੋ ਚੁੱਕੀ ਸੀ, ਜਿਨ੍ਹਾਂ ਦੇ ਮੁਤਾਬਕ ਜਿਹੜਾ ਲੇਬਰ ਪਾਰਟੀ ਜਿਹੜੀ ਬਹੁਮਤ ਹਾਸਲ ਕਰਕੇ ਇਸ ਵੇਲੇ ਸੱਤਾ ਦੇ ਵਿੱਚ ਆ ਚੁੱਕੀ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸੀਤਲ ਸਿੰਘ ਗਿੱਲ, ਜਿਹੜੇ ਕਿ Indian Worker Association Great Britain ਦੇ ਜਨਰਲ ਸਕੱਤਰ ਨੇ ਤੇ ਸਮੇਂ-ਸਮੇਂ ਤੇ ਜਿਹੜੇ ਲੋਕੀ ਇੱਥੇ ਦੇ ਵਸੇ ਨੇ, ਵੱਖ ਅਹ, ਕੰਟਰੀਆਂ ਤੋਂ ਆ ਕੇ, ਜਿਵੇਂ ਭਾਰਤ ਜਾਂ ਹੋਰ ਕੰਟਰੀ ਤੋਂ ਆ ਕੇ ਜਿਹੜੇ ਲੋਕ ਇੱਥੇ ਵਸੇ ਨੇ, ਉਹਨਾਂ ਦੀ ਮੰਗਾਂ ਦੇ ਹੱਲ ਲਈ, ਮੰਗਾਂ ਉਹਨਾਂ ਦੀਆਂ ਪੂਰੀਆਂ ਕਰਾਉਣ ਲਈ, ਉਹਨਾਂ ਦੇ ਮੰਗਾਂ ਦੇ ਹੱਲ ਕਰਾਉਣ ਲਈ ਜਿਹੜਾ ਅਹ, ਮੈਂਬਰ ਪਾਰਲੀਮੈਂਟਾਂ ਨੂੰ ਜਾਂ ਹੋਰ ਵੱਖ-ਵੱਖ ਜਗ੍ਹਾ ਤੇ ਜਾ ਕੇ ਜਿਹੜੇ ਆ ਇਹ ਧਰਨੇ, ਰੋਸ ਪ੍ਰਦਰਸ਼ਨ ਕਰਦੇ ਰਹਿੰਦੇ ਨੇ, ਉਹਨਾਂ ਦੀ ਜਿਹੜੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ ਰਹਿੰਦੇ ਨੇ। ਅਹ ਗਿੱਲ ਸਾਹਿਬ, ਅਹ ਪੂਰਨ ਤੌਰ ਤੇ ਜਿਹੜਾ ਬਹੁਮਤ ਹਾਸਲ ਕਰ ਲਿਆ ਲੇਬਰ ਪਾਰਟੀ ਨੇ, ਕਾਫੀ ਲੰਮੇ ਸਮੇਂ ਤੋਂ ਬਾਅਦ ਜਿਹੜੀ ਆ ਅਹ ਲੇਬਰ ਪਾਰਟੀ ਜਿਹੜੀ ਸੱਤਾ 'ਚ ਆਈ ਹੈ, ਕੀ ਕਾਰਨ ਰਹੇ ਹੋਣਗੇ ਕਿ ਜਿਹੜੀ Conservative Party ਨੂੰ ਏਡੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ?
ਦੇਖੋ, ਇਹੋ ਪਹਿਲਾਂ ਤਾਂ ਚੌਦਾਂ ਸਾਲ ਤੋਂ ਲੋਕ ਦੇਖਦੇ ਆ ਰਹੇ ਸੀ, ਚੌਦਾਂ ਸਾਲ ਤੋਂ Conservative Party power 'ਚ ਸੀਗੀ। ਲੋਕਾਂ ਨੂੰ ਹਮੇਸ਼ਾ ਹੀ ਪ੍ਰੋਮਿਸ ਕਰਦੇ ਰਹੇ ਹੈਗੇ ਆ, ਪਰ ਲੋਕਾਂ ਦੀਆਂ ਸਮੱਸਿਆਵਾਂ ਅੱਜ ਉੱਦਾਂ ਹੀ ਖੜੀਆਂ ਹੈਗੀਆਂ। ਅੱਜ ਐਨ ਐਚ ਐਸ ਦਾ ਜਿਹੜਾ ਮੁੱਦਾ ਹੈਗਾ, ਬਹੁਤ ਲੋਕਾਂ ਨੂੰ ਪਿੰਚ ਕਰਦਾ ਹੈਗਾ। ਡਾਕਟਰਾਂ ਨੂੰ ਅਹ, ਕ- ਕੋਲ ਜਾਓ, ਉਹਨਾਂ ਕੋਲ ਅਪਾਇੰਟਮੈਂਟ ਨਹੀਂ ਮਿਲਦੀ। ਹਸਪੀਟਲ 'ਚ ਜਾਓ, ਅਹ, ਅਹ, ਤੁਸੀਂ ਐਮਰਜੈਂਸੀ ਜਾਂਦੇ ਆ, ਘੰਟਿਆਂ ਬੱਧੀ ਤੁਹਾਨੂੰ ਵੇਟ ਕਰਨਾ ਪੈਂਦਾ ਹੈਗਾ। ਸੀਰੀਅਸ ਮਰੀਜ਼ ਵੀ ਅਹ, ਜੇ ਉਹਨਾਂ ਦਾ ਇਲਾਜ ਕਰਾਉਣਾ ਤਾਂ ਤੁਹਾਡੀ ਵੇਟਿੰਗ ਲਿਸਟ ਮਹੀਨਿਆਂ ਬੱਧੀ ਆ, ਕਈ ਸਾਲਾਂ ਬਾਅਦ ਹੀ ਵਾਰੀ ਆਉਂਦੀ ਹੈਗੀ ਕਈਆਂ ਦੀ, ਕਈ ਕਈ ਤਾਂ ਬਿਮਾਰੀਆਂ ਦੀ, ਤੇ ਆਪਰੇਸ਼ਨ ਵੀ ਨਹੀਂ ਇਨ ਟਾਈਮ ਹੋ ਰਹੇ ਹੈਗੇ, ਜਿਹਦੇ ਕਰਕੇ ਲੋਕ ਬਹੁਤ ਸਫਰ ਕਰ ਰਹੇ ਸੀ। ਮਹਿੰਗਾਈ ਤੋਂ ਲੋਕ ਉਹਨਾਂ ਨੇ ਬਹੁਤ ਸਤਾਏ ਹੈਗੇ ਆ। ਇਹ ਆਹ ਕੋਵਿਡ ਤੋਂ ਬਾਅਦ ਬਹੁਤ ਵੱਡੀਆਂ ਸਮੱਸਿਆਵਾਂ ਆਈਆਂ ਹੈਗੀਆਂ। ਇਨਫਲੇਸ਼ਨ ਜਿਹੜੀ ਆ ਹੋਰ ਜਿਹੜੀ ਵੱਧ ਗਈ ਹੈਗੀ ਆ, ਮਹਿੰਗਾਈ ਇੰਨੀ ਵੱਧ ਗਈ ਹੈਗੀ ਆ ਕਿ ਲੋਕਾਂ ਦਾ ਜੀਣਾ ਦੁੱਭਰ ਹੋਇਆ। ਲੋਕ ਚੇਂਜ ਚਾਹੁੰਦੇ ਸੀਗੇ। ਇਹ ਚੇਂਜ ਦਾ ਪ੍ਰਗਟਾਵਾ ਹੈਗਾ ਕਿ ਲੋਕ ਆਸਵੰਦ ਹੈਗੇ ਆ ਕਿ ਕੋਈ ਨਵੀਂ ਪਾਰਟੀ ਆਵੇ, ਸ਼ਾਇਦ ਸਾਨੂੰ ਕੁਛ ਅ, ਰਾਹਤ ਮਿਲੇ, ਤੇ ਉਹ ਇਹ ਚੇਂਜ ਐਕਸਪੈਕਟ ਕੀਤੀ ਜਾ ਰਹੀ ਸੀਗੀ, ਜਿਹਦੇ ਓਪੀਨੀਅਨ ਪੋਲ ਵੀ ਪਹਿਲਾਂ ਹੀ ਆ ਚੁੱਕੇ ਸੀਗੇ ਵੀ ਲੇਬਰ ਪਾਰਟੀ ਹੁਣ ਪਾਵਰ 'ਚ ਆਏਗੀ।
ਗਿੱਲ ਸਾਹਿਬ, ਅਹ ਕਿੰਨੀਆਂ ਸੀਟਾਂ ਜਿਹੜੀਆਂ ਲੇਬਰ ਪਾਰਟੀ ਨੇ ਜਿੱਤ ਕੇ ਜਿਹੜੀ ਹੈ ਬਹੁਮਤ ਜਿਹੜਾ ਹਾਸਲ ਕੀਤਾ ਤੇ ਦੂਜੀ Conservative Party ਨੂੰ ਕਿੰਨੀਆਂ ਸੀਟਾਂ ਤੇ ਹਾਰ ਪ੍ਰਾਪਤ ਹੋਈ ਹੈ ਤੇ ਬਾਕੀ ਜਿਹੜੀ ਅਹ, ਇੱਥੋਂ ਦੀਆਂ ਯੂਕੇ ਦੀਆਂ ਪਾਰਟੀਆਂ, ਉਹਨਾਂ ਨੇ ਕਿਹੜੀ ਕਿੰਨੀਆਂ ਕਿੰਨੀਆਂ ਸੀਟਾਂ ਪ੍ਰਾਪਤ ਕੀਤੀਆਂ?
ਲੇਬਰ ਪਾਰਟੀ ਨੇ ਇਸ ਵੇਲੇ ਚਾਰ ਸੌ ਗਿਆਰਾਂ ਸੀਟਾਂ ਜਿੱਤ ਲਈਆਂ ਤੇ ਉਹਨਾਂ ਦੀ ਕਾਫੀ ਵੱਡੀ ਮੈਜੋਰਟੀ ਨਾਲ।
ਪੂਰਨ ਤੌਰ ਤੇ ਉਹ ਬਹੁਮਤ ਚ ਆ ਚੁੱਕੀ ਹੈ।
ਹਾਂਜੀ, ਪੂਰਨ ਅ, ਤੌਰ ਤੇ ਬਹੁਮਤ ਚ ਆ ਚੁੱਕੀ ਆ। ਪਹਿਲਾਂ ਇਹਨਾਂ ਕੋਲ ਦੋ ਸੌ ਇੱਕ ਸੀਟਾਂ ਸੀ, ਹੁਣ ਦੋ ਸੌ ਇੱਕ ਤੋਂ ਚਾਰ ਸੌ ਗਿਆਰਾਂ ਲੈ ਗਈ ਹੈਗੀ ਆ। ਇਦਾਂ Conservative Party ਕੋਲ ਪਹਿਲਾਂ ਸੌ ਤਿੰਨ ਸੌ ਅਠਾਹਠ ਸੀਟਾਂ ਸੀ, ਉਹਨਾਂ ਨੇ ਦੋ ਸੌ ਉਣੰਜਾ ਲੂਜ਼ ਕਰ ਲਈਆਂ, ਇੱਕ ਸੌ ਉੱਨੀ ਰਹਿ ਗਈਆਂ ਉਹਨਾਂ ਕੋਲ। ਇਦਾਂ ਬਾਕੀ ਜਿਹੜੀ ਆ ਲਿਬਰਲ ਪਾਰਟੀ ਆ, ਉਹਨੇ ਵੀ ਕਾਫੀ ਇਨਕਰੀਜ਼ ਕੀਤਾ ਹੈਗਾ। ਪਹਿਲਾਂ ਉਹਨਾਂ ਕੋਲ ਅੱਠ ਸੀਟਾਂ ਸੀ, ਉਹਨਾਂ ਨੇ ਤਰੇਹਠ ਹੋਰ ਵਧਾ ਲਈਆਂ, ਇਕਹੱਤਰ ਹੋ ਗਈਆਂ ਹੈਗੀਆਂ। ਤੇ ਉਹ ਤੋਂ ਬਾਅਦ ਜਿਹੜੀ ਸਕੋਟਿਸ਼ ਨੈਸ਼ਨਲ ਪਾਰਟੀ ਹੈਗੀ ਆ, ਉਹਨਾਂ ਨੇ ਉਹਨਾਂ ਕੋਲ ਪਹਿਲਾਂ ਸੰਤਾਲੀ ਸੀ, ਉਹ ਵੀ ਨੌ ਸੀ ਸੀਟਾਂ ਤੇ ਸੀਮਤ ਰਹਿ ਗਈ ਹੈਗੀ ਆ। ਸਿਨ ਫੇਨ ਜਿਹੜੀ ਆਇਰਿਸ਼ ਲੋਕਾਂ ਦੀ ਪਾਰਟੀ ਆ ਨਾਰਦਰਨ ਆਇਰਲੈਂਡ ਦੀ, ਤੇ ਉਹ ਉਹਨਾਂ ਨੇ ਸੱਤ ਸੀਟਾਂ ਨਵੀਆਂ ਗੇਨ ਕੀਤੀਆਂ ਹੈਗੀਆਂ, ਸੱਤ ਸੀਟਾਂ ਪਹਿਲੀ ਵਾਰੀ ਜਿੱਤੀਆਂ ਹੈਗੀਆਂ। ਇੱਦਾਂ ਅਠਾਈ ਹੋਰ ਇੰਡੀਪੈਂਡੈਂਟ ਤੇ ਹੋਰ ਜਿਹੜੀਆਂ ਛੋਟੀਆਂ ਪਾਰਟੀਆਂ, ਉਹ ਉਹਨਾਂ ਨੇ ਉਹਦੇ ਉਮੀਦਵਾਰ ਜਿੱਤੇ ਹੈਗੇ ਆ। ਪਹਿਲਾਂ ਇਹ ਚੌਦਾਂ ਸੀਗੇ, ਚੌਦਾਂ ਤੋਂ ਹੁਣ ਇਹਨਾਂ ਨੇ ਇਨਕਰੀਜ਼ ਹੋਰ ਹੋ ਗਈ ਚੌਦਾਂ।
ਇਹ ਗਿੱਲ ਸਾਹਿਬ, ਜੇਕਰ ਸਿੱਖ ਭਾਈਚਾਰੇ ਦੀ ਗੱਲ ਕਰੀਏ, ਆਪਣੀ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ ਜਾਂ ਭਾਈ ਭਾਰਤੀ ਭਾਈਚਾਰੇ ਦੀ ਗੱਲ ਕਰੀਏ, ਤੇ ਕਿੰਨੇ ਉਮੀਦਵਾਰ ਜਿਹੜੇ ਸਿੱਖ ਚਿਹਰੇ ਜਿਹੜੇ ਇਹਨਾਂ ਚੋਣਾਂ 'ਚ ਆਪਣੀ ਕਿਸਮਤ ਅਜਮਾ ਰਹੇ ਸਨ ਤੇ ਕਿੰਨਿਆਂ ਨੇ ਜਿੱਤ ਪ੍ਰਾਪਤ ਕੀਤੀ ਹੈ?
ਇਹਦੇ ਵਿੱਚ ਅੱਠ ਜਿਹੜੇ ਆ ਸਾਡੇ ਸਿੱਖ ਪੰਜਾਬੀ ਚਿਹਰੇ ਜਿਹੜੇ ਆ ਉਹ ਸਾਹਮਣੇ ਆਏ ਹੈਗੇ ਆ, ਜਿਹਦੇ ਵਿੱਚ ਚਾਰ ਔਰਤਾਂ ਆ ਤੇ ਚਾਰ ਮਰਦ ਹੈਗੇ ਆ, ਸਿੰਘ ਹੈਗੇ ਆ, ਜਿਨ੍ਹਾਂ ਦਾ ਉਹਦੇ ਵਿੱਚ ਤਨਮਨਜੀਤ ਸਿੰਘ ਢੇਸੀ ਤੇ ਪ੍ਰੀਤ ਕੌਰ ਗਿੱਲ ਤਾਂ ਪੁਰਾਣੇ ਹੈਗੇ ਆ। ਛੇ ਜਿਹੜੇ ਆ ਨਵੇਂ ਚਿਹਰੇ ਜਿਹੜੇ ਆ ਸਿੱਖ ਚਿਹਰੇ ਬਾਬਤ ਹੋਏ ਪ੍ਰਾਪਤ ਹੋਏ ਆ।
ਜਿਹਨਾਂ ਜਿੱਤ ਪ੍ਰਾਪਤ
ਮੈਂ ਉਹਨਾਂ ਦਾ ਫੇਰ ਵੀ ਨਾਂ ਵੀ ਦੱਸ ਦਿੰਦਾ ਹੈਗਾ। ਸਲੋ ਤੋਂ ਤਨਮਨਜੀਤ ਸਿੰਘ ਢੇਸੀ ਫੇਰ, ਹਾਂਜੀ ਹਾਂਜੀ, ਤੀਸਰੀ ਵਾਰੀ ਜਿੱਤ ਗਏ ਹੈਗੇ ਆ।
ਤੀਜੀ ਵਾਰ ਮੇਰੇ ਹਾਲ ਜਿੱਤੇ ਨੇ ਜੀ।
ਸੈਂਡਵੈਲ ਤੋਂ ਗੁਰਿੰਦਰ ਸਿੰਘ ਜੋਸ਼ਨ, ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ ਹੈਗੀ ਆ।
ਕਿਹੜੀ ਪਾਰਟੀ ਦੇ ਸਨ?
ਇਹ ਲੇਬਰ ਪਾਰਟੀ ਵੱਲੋਂ ਹੀ ਹੈਗੇ ਅੱਠ। ਉਸ ਤੋਂ ਬਾਅਦ ਇਲਫਰਡ ਤੋਂ ਜਸ ਅਟਵਾਲ ਹੁਣੀ ਜਿੱਤੇ ਹੈਗੇ ਆ ਲੇਬਰ ਪਾਰਟੀ ਵੱਲੋਂ। ਬੁਲਹੈਂਪਟਨ ਵੈਸਟ ਤੋਂ ਬਰਿੰਦਰ ਸਿੰਘ ਜਸ, ਉਹ ਵੀ ਜਿੱਤ ਗਏ ਹੈਗੇ ਆ। ਇੱਦਾਂ ਇਹੋ ਚਾਰ ਜਿਹੜੇ ਹੈਗੇ ਆ ਜਿੱਤੇ ਹੈਗੇ ਆ ਸਿੰਘ, ਤਾਂ ਇਹਦੇ ਵਿੱਚੋਂ ਚਾਰ ਜਿਹੜੇ ਆ ਪੰਜਾਬੀ ਔਰਤਾਂ, ਸਿੱਖ ਔਰਤਾਂ, ਉਹ ਵੀ ਜਿੱਤੀਆਂ ਹੈਗੀਆਂ, ਜਿਹਦੇ ਵਿੱਚ ਪ੍ਰੀਤ ਕੌਰ ਗਿੱਲ ਦੁਬਾਰਾ ਜਿੱਤ ਗਏ ਹੈਗੇ ਆ ਬਰਮਿੰਘਮ ਤੋਂ, ਐਜਬੈਸਟਨ ਤੋਂ। ਸਤਬੀਰ ਕੌਰ ਸਾਊਥਹੈਂਪਟਨ ਤੋਂ ਜਿੱਤੇ ਹੈਗੇ ਆ। ਹਰਪ੍ਰੀਤ ਕੌਰ ਉੱਪਲ ਹਡਰਸਫੀਲਡ ਤੋਂ ਜਿੱਤੇ ਹੈਗੇ ਆ ਲੇਬਰ ਪਾਰਟੀ ਦੇ ਕੈਂਡੀਡੇਟ। ਸੋਨੀਆ ਕੌਰ ਕੁਮਾਰ, ਇਹ ਵੀ ਜਿੱਤੇ ਹੈਗੇ ਲੇਬਰ ਪਾਰਟੀ ਤੋਂ, ਇਹ ਡਡਲੀ ਤੋਂ।
ਇਹ ਸਾਰੇ ਲੇਬਰ ਪਾਰਟੀ ਦੇ ਉਮੀਦਵਾਰ ਸਨ ਜਿਨ੍ਹਾਂ ਜਿੱਤ ਪ੍ਰਾਪਤ।
ਹਾਂਜੀ, ਇਹ ਸਾਰੇ ਲੇਬਰ ਪਾਰਟੀ ਦੇ ਉਮੀਦਵਾਰ ਹੈਗੇ।
ਤੇ ਜੇਕਰ ਗਿੱਲ ਸਾਹਿਬ ਆਪਾਂ ਲੈਸਟਰ ਦੀ ਗੱਲ ਕਰੀਏ ਤੇ ਲੈਸਟਰ ਈਸਟ ਤੋਂ ਲੰਮੇ ਸਮੇਂ ਤੋਂ ਬਾਅਦ ਜਿਹੜਾ ਇੱਥੇ Conservative Party ਦਾ ਕਬਜ਼ਾ ਹੋਇਆ, ਜ਼ਿਕਰਯੋਗ ਹੈ ਕਿ ਪਹਿਲਾਂ ਕਾਫੀ ਲੰਮੇ ਸਾਲਾਂ ਤੋਂ ਜਿਹੜਾ ਇੱਥੇ ਲੇਬਰ ਪਾਰਟੀ ਜਿੱਤਦੀ ਆ ਰਹੀ ਹੈ। ਕੀ ਕਾਰਨ ਰਹੇ ਆ ਇੱਥੇ ਇਸ ਹਲਕੇ ਤੋਂ ਜਿਹੜੇ ਲੇਬਰ ਪਾਰਟੀ ਦੀ ਹਾਰ ਹੋਈ ਹੈ?
ਇਹ ਦੇਖੋ, ਚੌਂਤੀ ਈਅਰ ਤੋਂ ਤੱਕ ਤਾਂ ਲੈਸਟਰ ਈਸਟ ਦੀ ਇਹੋ ਸੀਟ ਲੇਬਰ ਪਾਰਟੀ ਦੀ ਇਹਨਾਂ ਨੇ ਟੋਰੀ ਪਾਰਟੀ ਤੋਂ ਖੋਹੀ ਸੀ ਉਸ ਵੇਲੇ ਕੀਥ ਬੈਜ ਨੇ, ਤੇ ਜਿਹੜੇ ਕਿ ਇਹ ਲੇਬਰ ਪਾਰਟੀ ਕੋਈ ਸੀਟ ਰਹੀ ਆ, ਸੇਫ ਸੀਟ ਜਾਣੀ ਜਾਂਦੀ ਰਹੀ ਆ। ਇਹ ਪਹਿਲੀ ਵਾਰੀ ਜਿਹੜੀ ਲੈਸਟਰ ਈਸਟ ਦੀ ਸੀਟ ਜਿਹੜੀ ਆ Conservative Party ਦੇ ਉਮੀਦਵਾਰ ਜਿਹੜੇ ਹੈਗੇ ਆ ਇਹ ਸ਼ਿਵਾਨੀ ਰਾਜਾ, ਜਿਹੜੀ ਕਿ ਅ, ਭਾਰਤੀ ਮੂਲ ਤੋਂ ਸਾਡੀ ਏਸ਼ੀਅਨ ਅ, ਕੁੜੀ ਹੈਗੀ ਆ, ਬੜੀ ਯੰਗ ਹੈਗੀ ਆ, ਇੱਥੇ ਦੇ ਲੋਕਲ ਸਕੂਲ ਵਿੱਚ ਹੁਣੇ ਹੀ ਉਹਨੇ ਤ- ਕੁਝ ਸਾਲ ਹੋਏ ਡਿਗਰੀ ਪ੍ਰਾਪਤ ਕੀ ਅ, ਪੜ੍ਹ ਕੇ ਗਈ ਹੈਗੀ ਆ। ਉਹ ਤੋਂ ਬਾਅਦ ਇਹਨੇ ਜਿਹੜੇ ਲੇਬਰ ਪਾਰਟੀ ਦੇ ਕੈਂਡੀਡੇਟ ਜਿਹੜੇ ਹੈਗੇ ਅਗਰਵਾਲ, ਉਹਨਾਂ ਨੂੰ ਹਰਾ ਦਿੱਤਾ ਹੈਗਾ ਸ਼ਿਵਾਨੀ ਨੇ। ਇਹ ਤੋਂ ਬਾਅਦ ਲੈਸਟਰ ਸਾਊਥ ਦੀ ਜਿਹੜੇ ਅਰਾਊਂਡ ਤੀਹ ਈਅਰ ਤੋਂ ਜਿਹੜੀ ਸ਼- ਅ, ਜਿਹੜੀ ਲੇਬਰ ਦੀ ਸੇਫ ਸੀਟ ਇਸ ਗਿਣੀ ਜਾਂਦੀ ਸੀਗੀ, ਜੇ ਮਾਰਸ਼ਲ ਦੇ ਐਮਪੀ ਸੀਗੇ ਉਹਨਾਂ ਦੇ ਸਮੇਂ ਤੋਂ, ਉਹ ਜਿਹੜੀ ਆ ਅ, ਜੌਨ ਐਸ਼ਵਰਥ ਉੱਥੋਂ ਜਿਹੜੇ ਲੇਬਰ ਪਾਰਟੀ ਦੇ ਕੈਂਡੀਡੇਟ, ਉਹ ਬੈਡਲੀ ਹਾਰ ਗਏ ਹੈਗੇ ਆ। ਇਹਦੇ ਨਾਲ ਇਹ ਤੋਂ ਇਲਾਵਾ ਉੱਥੋਂ ਜਿੱਤੇ ਹੈਗੇ ਆ ਇੰਡੀਪੈਂਡੈਂਟ ਜਿਹੜੇ ਹੈਗੇ ਆ ਇਹ ਪੰਜਾਬੀ ਅ, ਉਮੀਦਵਾਰ ਮੁਸਲਿਮ ਭਾਈਚਾਰੇ ਤੋਂ ਇਹ ਸ਼ੌਕਤ ਐਡਮ, ਉਹ ਜਿੱਤ ਗਏ ਹੈਗੇ ਆ। ਲਿਜ਼ ਕੈਂਡਲ ਲੈਸਟਰ ਵੈਸਟ ਤੋਂ ਉਹ ਦੁਬਾਰਾ ਜਿੱਤ ਗਏ ਹੈਗੇ ਆ ਲੇਬਰ ਪਾਰਟੀ ਦੇ। ਇਹ ਅ, ਇਹ ਬ- ਵਿਸ਼ੇਸ਼ ਤੌਰ ਤੇ ਅ, ਇਹਨਾਂ ਦਾ ਸੰਖੇਪ ਹੈਗਾ।
ਗਿੱਲ ਸਾਹਿਬ, ਜਿਹੜੀ ਨਵੀਂ ਸਰਕਾਰ ਚੁਣੀ ਗਈ ਲੇਬਰ ਪਾਰਟੀ ਦੀ, ਲੋਕਾਂ ਨੇ ਕਾਫੀ ਅਹ, ਆਸਾਂ ਉਮੀਦਾਂ ਨਾਲ ਇਹ ਪਾਰਟੀ ਜਿਤਾਈ ਹੈ, ਕਿ ਇਹ ਪਾਰਟੀ ਜਿਹੜੀ ਆਪਣੇ ਜਿਹੜੇ ਕੀਤੇ ਵਾਅਦੇ ਤੇ ਪੂਰੀ ਖਰੀ ਉਤਰੇਗੀ?
ਦੇਖੋ, ਇਸ ਵੇਲੇ it's too early to say. ਹਲੇ ਉਹਨਾਂ ਨੇ ਆਪਣਾ ਅ, ਪ੍ਰਧਾਨ ਮੰਤਰੀ ਦਾ ਵੀ ਅ, ਜਿਹੜਾ ਪਦ ਜਿਹੜਾ ਹੈਗਾ ਕੱਲ ਤੋਂ ਕੱਲ ਨੂੰ ਤੋਂ ਸੰਭਾਲਣਗੇ ਕੱਲ ਤੋਂ ਬਾਅਦ। ਤੇ ਉਸ ਤੋਂ ਬਾ- ਇਹ ਇਹ ਤੋਂ ਇਲਾਵਾ ਵੈਸੇ ਜਿੱਥੇ ਲੇਬਰ ਪਾਰਟੀ ਨੇ ਪਾਵਰ ਚ ਆਈ ਆ ਬਿਗ ਮੈਜੋਰਟੀ ਨਾਲ, ਉਹਦੇ ਉੱਥੇ ਲੈਸਟਰ ਜਿਹੜਾ ਮਿਨੀ ਇੰਡੀਆ ਜਾਂਦਾ ਜਾਣਿਆ ਜਾਂਦਾ ਹੈਗਾ, ਇੱਥੋਂ ਜਿਹੜੀ ਇਹਨਾਂ ਦੀ ਬੈਡਲੀ ਲੇਬਰ ਪਾਰਟੀ ਦੀ ਜਿਹਦੀ ਇਹਨਾਂ ਦੀ ਓਪੀਨੀਅਨ ਪੋਲ ਸੀ ਵੀ ਇੱਥੋਂ ਬਿਲਕੁਲ ਅ, ਸ- ਜਿੱਤ ਜਾਣਾ ਹੈਗਾ, ਕਿ ਕੋਈ ਏਸ਼ੀਅਨ ਲੋਕ ਜਿਹੜੇ ਹੈਗੇ ਆ ਇਹ ਤਾਂ ਲੇਬਰ ਹੀ ਦੀ ਵੋਟ ਦਿੰਦੇ ਆ। ਇਹਨਾਂ ਨੇ ਆਪਣਾ ਫਤਵਾ ਦੇ ਦਿੱਤਾ ਹੈਗਾ, ਜਿਹੜਾ ਕਿ ਗ੍ਰੇਟ ਸਿਗਨਲ ਆ ਲੇਬਰ ਪਾਰਟੀ ਨੂੰ ਕਿ ਹਾਂ, ਲੈ- ਇੱਥੇ ਏਸ਼ੀਅਨ ਭਾਈਚਾਰੇ ਦੇ ਲ- ਲ- ਹਿੱਤਾਂ ਦੇ ਜਿਹੜੇ ਆ ਲੋਕਾਂ ਦੇ ਹਿੱਤ ਆ, ਉਹਨਾਂ ਵੱਲ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਧਿਆਨ ਦੇਣਾ ਪਵੇਗਾ ਜੇ ਆਉਣ ਵਾਲੇ ਸਮੇਂ ਵਿੱਚ ਲੇਬਰ ਨੇ ਇੱਥੇ ਅ, ਆਪਣਾ ਮੁੜ ਸਥਿਤੀ, ਪੁਰਾਣੀ ਸਥਿਤੀ ਹਾਸਲ ਕਰਨੀ ਆ। ਹਾਂਜੀ।
ਬਹੁਤ ਧੰਨਵਾਦ ਜੀ ਗਿੱਲ ਸਾਹਿਬ। ਇਹ ਸਨ ਜੀ ਸੀਤਲ ਸਿੰਘ ਗਿੱਲ, ਜਿਨ੍ਹਾਂ ਨੇ ਜਿਹੜੇ ਚੋਣ ਨਤੀਜੇ ਆਏ ਨੇ ਯੂਕੇ ਦੇ, ਉਹ ਉਹਨਾਂ ਤੋਂ ਜਾਣੂ ਕਰਵਾਇਆ ਤੇ ਇਹ ਵੀ ਦੱਸਿਆ ਕਿ ਜਿਹੜੀ Conservative Party ਆ ਉਹ ਉਹਦੀ ਹਾਰ ਦੇ ਕੀ ਕਾਰਨ ਰਹੇ ਨੇ ਤੇ ਨਵੀਂ ਸਰਕਾਰ ਜਿਹੜੀ ਲੇਬਰ ਪਾਰਟੀ ਦੀ ਚੁਣ ਕੇ ਆਈ ਹੈ, ਉਹ ਤੋਂ ਕੀ ਕੀ ਆਸਾਂ ਉਮੀਦਾਂ ਜਿਹੜੀਆਂ ਲੋਕਾਂ ਨਾਲ ਜਤਾਈਆਂ ਜਾ ਰਹੀਆਂ। ਤੇ ਇਹਨਾਂ ਦੱਸਿਆ ਕਿ ਅੱਠ ਜਿਹੜੇ ਸਿੱਖ ਚਿਹਰੇ ਵੀ ਜਿਹੜੇ ਇਹਨਾਂ ਚੋਣਾਂ 'ਚ ਜਿਨ੍ਹਾਂ ਨੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਦੇਖਦੇ ਰਹਿਣਾ ਜੀ ਇੱਦਾਂ Ajit Web ਟੀਵੀ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।